ਨਾ ਨਵ ਸਿੰਦਰ ਚੰਗੀ ਜੀ ਇਹ ਟੂਟ ਵਟਵਾਇਦਾ ਕੰਮ ਕਰਦੀਆਂ ਗੱਡੀ ਇੱਕ 100 ਦੀ ਗੱਡੀ ਹੈ ਦੇਖੋ ਅੱਛੀ ਵੀ ਪਰਚੀ ਆ ਇਹ ਧੱਕੇ ਨਾਲ 225 ਪਰਚੀ ਕੱਟਦੀ ਆ ਕੌਣ ਇਹ ਗਮਜੀਤ ਸਿੰਘ ਤੇ ਪਰਸੋਂ ਮੈਂ ਗੱਡੀ ਲੈ ਕੇ ਆਇਆ ਹਾਂ ਤੇ ਮੇਰੇ ਮਗਰ ਆ ਕੇ ਨੇ ਮੇਰੀ ਗੱਡੀ ਹਵਾ ਕੱਢੀ ਨਾਲੇ ਮੇਰੇ ਵੀਰ ਬਾਪ ਬੱਟੇ ਮੁੰਡਾ ਤੋੜੇ ਆ ਮੇਰੀ ਗੱਡੋਂ ਹਵਾ ਕੱਢੀ ਹੈ ਕਿਤੇ 25 ਘਟਾਓ 200 25 ਘਟਾਓ ਇਹ ਪਰਚੀ ਨਹੀਂ ਘਟਾਈ ਇਹ ਦੋਹੇ ਪਿਓ ਪਤਾ ਆ ਕੇ ਮੈਨੂੰ ਇਹ ਰੱਖੀ ਪੈ ਗਿਆ ਦੋਹੇ ਪਿਓ ਪਤਾ ਆ ਕੇ ਮੇਰੀ ਹਵੇ ਟਾਇਰ ਦੇ ਅਗਲੇ ਹੋ ਗਿਆ ਉਹ ਕੱਢੀ ਆ ਜੀ ਇੱਕ ਨਿਕਲੀ ਆ ਬਾ ਉਹਦੇ ਵੀਡੀਓ ਬਣੀ ਆ ਤੇ ਮੇਰੇ ਪੇ ਮੈਨੂੰ ਗਾੜਾ ਗੋਲਾ ਵੀ ਗੱਡੀਆਂ ਇਹਨਾਂ ਨੇ ਪਲੇਟ ਕਿਦੀ ਪਈਆਂ ਨੇ ਨਿਕ ਪਲੇਟ ਨਹੀਂ ਕੀਤੀ ਮੈਂ ਮੁੰਦੇ ਮੈਂ ਕਿਤੀ ਕੱਲ ਬੰਦੇਆਂ ਬੰਦੇਆਂ ਦੇ ਨਹੀਂ ਆ ਬੈਠੇ ਫਸਲਾ ਕਰ ਲੈਣੇ ਆ ਫਸਲਾ ਕਰਕੇ ਫੇਰ ਬਾਅਦ ਫੋਕਰਾਗੇ ਕੀ ਜੰਦੇ ਆਈਆਂ ਨੇ ਪੈਣਾ ਚਾਹੀਦਾ ਕਿ ਆਈ ਮਾਰੇ ਬੰਦੇ ਆ ਗਰੀਬ ਬੰਦੇ ਆ ਮੇਰਾ ਅੱਜ ਹੱਥੀਂ ਕੱਲੇ ਰੱਸੀ ਪੈ ਗਿਆ ਕੱਲ ਹੋਰੀ ਕੱਲ ਹੋ ਸਕਦਾ ਕੋਈ ਮੈਂ ਕੱਲ ਕੱਲ ਕੀਤੀ ਆਹੀ ਕੰਮ ਕਰਦਾ ਮੇਰਾ ਜੋਤ ਸਿੰਘ ਨਾਮ ਦਾਣਾ ਮੰਡੀ ਚ ਆਪਣੀਆਂ ਗੱਡੀਆਂ ਕੰਮ ਕਰਦੀਆਂ ਇੱਥੇ ਢੋਆ ਢੋਆਈ ਜਾਂਦੀਆਂ ਆੜਤੀਆਂ ਦੇ ਮਤਲ ਲਾਈਦੀਆਂ ਗੱਡੀਆਂ ਇੱਥੇ ਦੁਕਾਨਾਂ ਤੇ 200 ਰੁਪਏ ਪਰਚੀ ਨਜਾਇਜ਼ ਲੈਂਦੇ ਆ 80 ਗੱਡੀ 10 ਚੱਕੀ ਦਾ ਗੱਡੀ ਦਾ ਕਾਨੂੰਨ ਤੌਰ ਤੇ 80 ਰੁਪਏ ਹੈ ਪਰਚੀ ਸਾਡੇ ਕੋਲ ਲਿਸਟ ਵੀ ਹੈਗੀ ਹੈ ਜਿਹਦੇ ਵਿੱਚ 80 ਰੁਪਏ ਰੇਟ ਆ ਤੇ 200 ਰੁਪਏ ਲਿਆ ਜਾਂਦਾ ਉਹਦੀ ਵੀ ਸਾਡੇ ਕੋਲ ਪਰਚੀ ਹੈਗੀ ਹੈ ਇਹਦਾ ਕੋਈ ਮਤਲਬ ਮਸਲਾ ਹਲ ਹੋਣਾ ਚਾਹੀਦਾ ਕਿੰਨੇ ਚਿਰ ਤੋਂ ਚੱਲਦਾ ਸਰ ਇਹ ਘਟੋ ਘਾਟੇ ਤਿੰਨ ਚਾਰ ਸਾਲ ਹੋ ਗਏ ਜੀ ਇਹ ਕੰਮ ਬੜੀਆਂ ਕੰਪਲੇਂਟਾਂ ਆਈਆਂ ਕੋਈ ਇਹਦੀ ਸੁਣਵਾਈ ਨਹੀਂ ਹੈਗੀ ਜੇ ਇਹਦਾ ਕੋਈ ਮਸਲਾ ਹਲ ਹੋਣਾ ਚਾਹੀਦਾ ਖਾਲੀ ਗੱਡੀਆਂ ਦੀ ਪਰਚੀ ਮੰਗਣ ਦਾ ਕਿੱਥੇ ਖਿਲਾਰੀ ਹੈ ਦੱਸੋ ਕੋਈ ਪਾਰਕਿੰਗ ਨਹੀਂ ਕੋਈ ਨਹੀਂ ਲੈਣਾ ਨਹੀਂ ਕੋਈ ਦੇਣਾ ਨਹੀਂ ਪਹਿਲਾਂ ਕੋਈ ਇਦਾਂ ਦੀ ਇਨਾਂ ਦੀ ਪਰੇਸ਼ਾਨੀ ਦਾ ਕੋਈ ਨਹੀਂ ਸੀਗੀ ਆ ਜੋ ਦਾ ਫੌਜੀ ਕੋ ਮਨਜੀਤ ਸਿੰਘ ਕੋ ਟੈਂਡਰ ਆਇਆ ਏ ਉਦੋਂ ਦਾ ਨੂੰ ਤੰਗ ਕਰਦਾ ਪਿਆ ਖਾਲੀ ਗੱਡੀਆਂ ਦੀ ਕਦੀ ਨਾ ਪਰਚੀ ਦਿੱਤੀ ਅੰਦਰ ਲਾਉਂਦੀ ਸਾਡੇ ਬਜ਼ੁਰਗ ਵੀ ਇਸੇ ਮੱੜੀ ਦੇ ਕੰਮ ਕਰਦੇ ਰਹੇ ਨੇ ਤੇ ਕੋਈ ਇਦਾਂ ਦੀ ਕੋਈ ਮੁਸ਼ਕਲ ਨਹੀਂ ਆਈ ਜਦੋਂ ਦਾ ਟੈਂਡਰ ਇਹਦੇ ਹੱਥ ਆਇਆ ਏ ਇਹ ਆ ਨੂੰ ਬਹੁਤ ਤੰਗ ਕਰਦਾ ਖਾਲੀ ਗੱਡੀਆਂ ਨੂੰ ਅੰਦਰ ਲਾਉਣ ਤੋਂ ਡਰਾਈਵਰਾਂ ਨੂੰ ਕੁੱਟਮਾਰ ਕਰਦਾ ਏ ਹੁਣ ਸਾਡੇ ਪਿਓ ਸਮਾਨ ਸਾਡੇ ਡਰਾਈਵਰ ਭਾਈਚਾਰਾ ਵਿੱਚ ਆ ਗਏ ਨੇ ਉਹਨਾਂ ਦੇ ਕੱਲ ਪਰਸੋਂ ਨੇ ਹੱਥਾਂ ਬਟਨ ਤੋਰੇ ਕਮੀਜ਼ ਪਾ ਰਹੀ ਐ ਮਾਰਨ ਦੀ ਧਮਕੀ ਦਿੱਤੀ ਐ ਜੀ ਕੈਰਾ ਦੀ ਹਵਾਵਾਂ ਵੀ ਕਰਦਾ ਇੱਕ ਦੁਕਾਨਾ ਤੇ ਆ ਕੇ ਖਲੋਤੀ ਗੱਡੀਆਂ ਦੀ ਸਾਡੇ ਕੋਲ 10 ਟਾਇਰੀ ਗੱਡੀ ਐ ਜੀ ਪਰਚੀ ਪਰਚੀ ਉਦਾਂ ਕਾਨੂੰਨੀ ਤੌਰ ਤੇ ਤੇ ਪਰਚੀ 80 ਰੁਪਏ ਐ ਅੱਜ ਤੱਕ ਇਹਨਾਂ ਨੇ 200 ਲੈਂਦਾ ਆਹੀਂ ਬੜੀ ਵਾਰੀ ਕੰਪਲੀਟ ਕੀਤੀ ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਠੇਕੇਦਾਰ ਦੀ ਵਾਈਫ ਆ ਜੀ ਇਹਨੇ ਪਿਛਲੀ ਵਾਰੀ ਜੋ ਫਾਇਲ ਕੀਤਾ ਜਮਾਨਤੀ ਆਇਆ ਹੋਇਆ ਏ ਉਹਦੇ ਕਰਕੇ ਠੇਕਾ ਦੇ ਨੂੰ ਮਿਲਣਾ ਨਹੀਂ ਇਹਨੇ ਆਪਣੀ ਵਾਈਫ ਦੇ ਨਾਂ ਤੇ ਲਿਆ ਤੇ ੱਤਕਾਂ ਦਾ ਗੁੰਡਾ ਕਰਦੀ ਪਰਚੀ ਵਾਦ ਲੈ ਲੈਂਦਾ ਜੀ ਮੇਰੀ ਮੈਸੇਜ ਠੇਕੇਦਾਰ ਆ ਉਹਨਾਂ ਦੇ ਨਾਂ ਤੇ ਟੈਂਡਰ ਆ ਮੈਂ ਟੈਂਡਰ ਚਲਾ ਰਿਹਾ ਮੈਂ ਸਰ ਇੱਕ ਪਰਚੀ ਲੈਣਾ ਚਾਹੇ ਗੱਡੀ 4 ਦਿਨ ਖਾਲੀ ਹੋਏ ਚਾਹੇ 4 ਦਿਨ ਦੇ ਬਾਅਦ ਖਾਲੀ ਹੋਏ ਚਾਹੇ 2 ਦਿਨ ਬਾਅਦ ਹੋ ਜੇ ਮੈਂ ਇੱਕ ਪਰਚੀ ਲੈਣਾ ਡੇਲੀ ਪਰਚੀ ਨਹੀਂ ਕੱਟਦਾ ਮੇਰੀ ਜੋ ਪਰਚੀ ਹੈ ਜੂਜਾ ਚਾਰਜਰ ਦਾ ਤੇ ਮੇਰਾ ਟੈਂਡਰ ਆ ਖਾਲੀ ਗੱਡੀ ਅੰਦਰ ਆਉਂਦੀ ਆ ਮੈਂ ਖਾਲੀ ਗੱਡੀ ਦੀ ਪਰਚੀ ਲੈਣ ਦਾ ਹੱਕਦਾਰ ਆ 40 50 ਗੱਡੀਆਂ ਅੰਦਰ ਖਾਲੀ ਖੜੀਆਂ ਜਿਨ੍ਹਾਂ ਕੋਈ ਘਰ ਪਾਰਕਿੰਗ ਨਹੀਂ ਆ ਉਹ ਹੁਣ ਗੁੰਡਾਗਰਦੀ ਦਿਖਾ ਰਿਹਾ ਇੱਥੇ ਗੁੰਡਾ ਕਰਦੀ ਦਿਖਾ ਰਹੇ ਆ ਉਹਨਾਂ ਨੂੰ ਪਹਿਲੀਆਂ ਗੰਦੀਆਂ ਆਤਾ ਪਈਆਂ ਨੇ ਗੱਡੀਆਂ ਲਾਉਣ ਦੀਆਂ ਉਹ ਸਾਠ ਪੀ ਆ ਤਿੰਨ ਚਾਰ ਜਿਹੜੇ ਆਪਣੇ ਫੜ ਜੋ ਜ਼ਿੰਮੇਦਾਰ ਦਾ ਵਾ ਇਹਨਾਂ ਦੀਆਂ ਦੁਕਾਨਾਂ ਨੇ ਇਹ ਦੁਕਾਨ ਦੀ ਰਜਿਸਟਰੀ ਆ ਫੜ ਕਿਸ ਦਾ ਨਹੀਂ ਆ ਫੜ ਮਾਰਕੀਟ ਕਮੇਟੀ ਦਿੰਦੀ ਆ ਜਿੰਸ ਵਾਸਤੇ ਜ਼ਿੰਮੇਦਾਰ ਨੂੰ ਕਿ ਤੁਸੀਂ ਆਪਣੀ ਜਿੰਸ ਲਿਆ ਕੇ ਇੱਥੇ ਵੇਚ ਸਕਦੇ ਜੀ ਮਾਰਕੀਟ ਕਮੇਟੀ ਇਹਨਾਂ ਨੂੰ ਦੇ ਦਿੰਦੀ ਆ ਦੁਕਾਨਦਾਰਾਂ ਨੂੰ ਕਿ ਇਹ 파ਟਾ ਢਾ ਇਹ 파ਟਾ ਢਾ ਜੋ ਵੀ ਤੁਹਾਡੇ ਇਹ ਜ਼ਿੰਮੇਦਾਰ ਆ ਉਹਨਾਂ ਦੀ ਜਿੰਸ ਤੁਸੀਂ ਇੱਥੇ ਲਵਾਉਣੀ ਆ ਬਾਕੀ ਜੋ ਇਹ ਮੰ ਇਹ ਗੱਡੀਆਂ ਦੇ ਡਰਾਈਵਰ ਆ ਜੋ ਮਾਲਕ ਆ ਇਹਨਾਂ ਨੂੰ ਪ੍ਰਾਣੀਆਂ ਆਤਾਂ ਪਈਆਂ ਨੇ ਕਿ ਗੱਡੀਆਂ ਲਾ ਜਾਂਦੇ ਆ ਮੰਡੀ ਦੇ ਅੰਦਰ ਤੇ ਘਰਾਂ ਨੂੰ ਚੱਲ ਜਾਂਦੇ ਆ ਕਿਸੇ ਕੋ ਘਰ ਪਾਰਕਿੰਗ ਨਹੀਂ ਆ ਹੁਣ ਜੂਜਰ ਚਾਰਜਰ ਦੇ ਨਾਂ ਤੇ ਮੇਰਾ ਟੈਂਡਰ ਆ ਮੈਂ ਇਹਨਾਂ ਕੋ ਪੱਤੀ ਮੰਗਦਾ ਕਿ ਜੋ ਵੀ 80 ਰੁਪਏ 100 ਰੁਪਏ ਡੇਲੀ ਦੀ ਮੈਨੂੰ ਪੱਤੀ ਦੋ ਯਾਨੀ ਕਿ 80 ਰੁਪਏ ਦਾ ਟੈਰੀ ਦੀ ਪਰਚੀ ਆ ਤੇ 2400 ਰੁਪਏ ਮਹੀਨੇ ਦਾ ਬਣਦਾ 9 ਮਹੀਨੇ ਗੱਡੀਆਂ ਖਾਲੀ ਲਾਉਂਦੇ ਆ ਤਕਰੀਬਨ 22000 ਰੁਪਿਆ ਬਣਦਾ ਜੀ ਹਾਂਜੀ ਉਹਦੇ ਤੋਂ ਹੁਣ ਇਹ ਖਪਾ ਹੋ ਕੇ ਮੇਰੇ ਤੇ આરોਪ ਲਾ ਰਹੇ ਆ ਹਾਂਜੀ ਜੋ ਕਿ ਮੈਂ ਸਹੀ ਕੰਮ ਕਰ ਰਿਹਾ ਇਹ ਮੈਨੂੰ ਕਰਨ ਨਹੀਂ ਦੇਣ ਦੇ ਕੋਸ ਵਿੱਚੋਂ ਆਰਤੀ ਨੇ ਤੇ ਕੋਹ ਵਿੱਚੋਂ ਡਰਾਈਵਰ ਨੇ ਜਿਹੜੇ ਮੈਨੂੰ ਧਮਕੀਆਂ ਵੀ ਦਿੰਦੇ ਆ ਕਿ ਤੂੰ ਸਾਡੀ ਪਰਚੀ ਕੱਟੇਗਾ ਤੇ ਤੇਰਾ ਨਾ ਉਹ ਕਰਨਾਗੇ ਜੀ ਕਰਨਾ ਸਰ ਮੈਂ 80 ਲੱਖ ਰੁਪਿਆ ਪੰਜਾਬ ਗਵਰਨਮੈਂਟ ਨੂੰ ਦਿੱਤਾ ਤੇ ਮੈਂ ਇਹਨਾਂ ਗੱਡੀਆਂ ਦੀ ਪਰਚੀ ਕੱਟ ਕੇ ਹੀ ਗਵਰਨਮੈਂਟ ਨੂੰ ਪੈਸੇ ਦੇਣੇ ਆ ਮੈਂ ਆਪਣੇ ਘਰੋਂ ਤੇ ਪੈਸੇ ਨਹੀਂ ਦੇਣੀ। ਇਹ ਜੋ ਵੀ ਆ ਡੀਐਨਟੀ ਆ ਮੈਂ ਤੁਹਾਨੂੰ ਦੇ ਦੇਣਾ। ਡੀਐਨਟੀ ਆ ਉਹਦੇ ਵਿੱਚ ਬਕਾਇਦਾ ਲਿਖਿਆ ਹੋਇਆ ਕਿ ਜੇ ਮੰਨ ਲਓ ਇਹਦੇ ਅੰਦਰ ਮੰਡੀ ਦੇ ਅੰਦਰ ਕੋਈ ਮੇਲਾ ਲੱਗਦਾ ਜਾਂ ਕੋਈ ਜਿੰਸ ਵੀ ਲੱਗਦੀ ਆ ਗਵਰਨਮੈਂਟ ਦੀ ਤੇ ਉਹਦਾ ਜੋ ਵੀ ਚਾਰਜ ਲੈਣ ਦਾ ਹੱਕदार ठेकेदार ਹੈਗਾ ਉਹਦੇ ਵਿੱਚ ਲਿਖਤੀ ਰਿਟਨ ਆ। ਤੇ ਜੋ ਇਹ ਮੇਰੇ ਤੇ આરોਪ ਲਾ ਰਿਆ ਬੇਮੁਨਾਯਾ ਦੇ ਵੱਲੋਂ ਕੰਪਲੀਟ ਐਸ.ਡੀ.ਐਮ ਸਾਹਿਬ ਨੂੰ ਦਿੱਤੀ ਆ ਬਾਈ ਡਾਕਸ ਤੇ ਸੈਕਟੀ ਸਾਹਿਬ ਨੂੰ ਦਿੱਤੀ ਆ ਡੀ.ਐਮ.ਓ ਗੁਰਦਾਸਪੁਰ ਨੂੰ ਦਿੱਤੀ ਆ ਕਿ ਇਹ ਮੈਨੂੰ ਪੈਸਾ ਨਹੀਂ ਦੇ ਰੇ ਮੈਂ ਪੈਸਾ ਆਪਣੇ ਘਰੋਂ ਲਿਆ ਕੇ ਨਹੀਂ ਦੇਣਾ ਇਹ ਜੇ ਮੰਨ ਲਓ 80 ਰੁਪਏ ਦੀ 10 ਚੱਕੀ ਦੀ ਪਰਚੀ ਆ ਤੇ ਮੰਡੀ ਦੇ ਅੰਦਰ ਠਿਕ ਉਹ ਹੋਣਾ ਚਾਹੀਦਾ ਕੰਡਾ ਕਿ ਜਿੰਨੀ ਵਾਰਾਂ ਵੀ ਅੰਦਰੋਂ ਬਾਹਰ ਜਾਏਗੀ ਗੱਡੀ ਮੈਂ ਉਹ ਪਰਚੀ ਲੈਣ ਦਾ ਹੱਕਦਾਰ ਆ ਜਦੋਂ ਗੱਡੀ ਮੱਡੀ ਦੇ ਗੇਟ ਤੋਂ ਬਾਹਰ ਚਲ ਜਾਂਦੀ ਹੈ ਤੇ ਦੁਬਾਰਾ ਅੰਦਰ ਆਉਂਦੀ ਹੈ ਮੈਨਟਰੀ ਫੀਸ ਲੈਣ ਦਾ ਹੱਕਦਾਰ ਹੈ